ਮੈਨੂੰ ਇੱਦਾਂ ਲੱਗਦਾ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਡਿਊਟੀ ਲਾਈ ਆ ਕਿ ਗਰੀਬ ਸਿੱਖ ਜਿਹੜਾ ਹੈਗਾ, ਮਜਲੂਮ ਜਿਹੜਾ ਹੈਗਾ, ਨਿਮਾਣਾ ਜਿਹੜਾ ਹੈਗਾ, ਜਿਹਦੀ ਕੋਈ ਬਾਂਹ ਨਹੀਂ ਫੜਦਾ, ਉਹਦੀ ਬਾਂਹ ਗੜ੍ਹੀ ਫੜੇ। ਸਾਰੀਆਂ ਬਰਾਦਰੀਆਂ, ਸਾਰੀਆਂ ਜਾਤਾਂ ਸਾਡੀਆਂ ਨੇ, ਸਾਰੇ ਲੋਕ ਸਾਡੇ ਨੇ, ਹਰ ਪੰਜਾਬੀ ਸਾਡਾ ਆ। ਤਾਂ ਲਗਭਗ ਸਵਾ ਕਰੋੜ ਤੋਂ ਉੱਪਰ ਆਬਾਦੀ ਸ਼ਡਿਊਲ ਕਾਸਟ ਭਾਈਚਾਰੇ ਦੀ ਆ। ਜੇ ਸਵਾ ਕਰੋੜ ਆਬਾਦੀ ਆ ਤਾਂ ਉਹਦਾ ਤਕਰੀਬਨ ਸੱਤਰ ਅੱਸੀ ਲੱਖ ਵੋਟਰ ਵੀ ਆ ਪੰਜਾਬ 'ਚ।
ਗੱਲਾਂ ਬਾਤਾਂ ਨਾਲ ਨਹੀਂ ਉਹ ਸ਼ੇਰ ਬਣਦੇ, ਹਿੰਮਤਾਂ ਨਾਲ ਅਣਖੀ ਦਲੇਰ ਬਣਦੇ। ਮੋਢਿਆਂ ਤੋਂ ਥੁੱਕੀਏ ਨਾ, ਵੈਰੀ ਅੱਗੇ ਝੁਕੀਏ ਨਾ, ਸੂਰਮੇ ਨੇ ਛੂੰਹਦੇ ਸਦਾ ਹੀ ਬੁਲੰਦੀਆਂ, ਜੇ ਉਹ ਰੱਬ ਹੀ ਕਰਾਵੇ ਤਾਂ ਚੜ੍ਹਾਈਆਂ ਹੁੰਦੀਆਂ। ਜਨਾਬ, ਇਹ ਸਲਾਮਾਂ ਤੇ ਇਹ ਚੜ੍ਹਾਈਆਂ ਹੋਣ ਵੀ ਕਿਉਂ ਨਾ, ਜਦੋਂ ਪੰਜਾਬ ਰਾਜ ਅਨੁਸੂਚਿਤ ਜਾਤੀਆਂ ਕਮਿਸ਼ਨ ਦੀ ਚੇਅਰਮੈਨੀ ਦੀ ਸੇਵਾ ਸਰਦਾਰ ਜਸਵੀਰ ਸਿੰਘ ਗੜ੍ਹੀ ਵਰਗੇ ਬਹਾਦਰ ਯੋਧੇ ਕਰਦੇ ਹੋਣ। ਲੋਹੇ ਦੇ ਸ਼ਹਿਰ ਬਟਾਲੇ 'ਚ ਦਰਦਾਂ ਦੇ ਫੱਕਰ ਕਵੀ ਸ਼ਿਵ ਕੁਮਾਰ ਬਟਾਲਵੀ ਆਡੀਟੋਰੀਅਮ 'ਚ ਬੈਠ ਕੇ ਸਿਸਟਮ ਦੇ ਦਿੱਤੇ ਦਰਦ ਨਾਲ ਤੜਫ ਰਹੇ ਪੀੜਤ ਲੋਕਾਂ ਦੇ ਦਰਦ ਦੂਰ ਕੀਤੇ ਸਰਦਾਰ ਜਸਵੀਰ ਸਿੰਘ ਗੜ੍ਹੀ ਨੇ। ਲੋਕ ਰੋਂਦੇ ਆਏ ਤੇ ਹੱਸਦੇ ਗਏ। ਸਰਦਾਰ ਜਸਵੀਰ ਸਿੰਘ ਗੜ੍ਹੀ ਦੇ ਇਨਸਾਫ ਵੇਖ ਕੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਅੱਖਾਂ ਸਾਹਮਣੇ ਘੁੰਮਣ ਲੱਗਾ ਤੇ ਸੋਚਣ ਲਈ ਮਜਬੂਰ ਹੋ ਗਏ ਕਿ ਦਸਵੇਂ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਸੀਨੇ ਨਾਲ ਲਾ ਕੇ ਰੰਗਰੇਟੇ ਗੁਰੂ ਕੇ ਬੇਟੇ ਦਾ ਵਰ ਕਿਉਂ ਦਿੱਤਾ ਸੀ। ਪੰਜਾਬ ਰਾਜ ਅਨੁਸੂਚਿਤ ਜਾਤੀਆਂ ਕਮਿਸ਼ਨ ਦੇ ਚੇਅਰਮੈਨ ਸਰਦਾਰ ਜਸਵੀਰ ਸਿੰਘ ਗੜ੍ਹੀ ਜਿਵੇਂ ਹੀ ਬਟਾਲਾ ਦੇ ਸ਼ਿਵ ਆਡੀਟੋਰੀਅਮ ਦੇ ਵਿੱਚ ਪਹੁੰਚਦੇ ਨੇ ਤਾਂ ਸਾਹਮਣੇ ਜ਼ਿਲ੍ਹੇ ਗੁਰਦਾਸਪੁਰ ਦਾ ਸਮੁੱਚਾ ਪ੍ਰਸ਼ਾਸਨ ਉਹਨਾਂ ਦਾ ਇੰਤਜ਼ਾਰ ਕਰ ਰਿਹਾ ਸੀ ਤੇ ਉਹਨਾਂ ਦਾ ਸਵਾਗਤ ਹਰ ਇੱਕ ਨੇ ਬੜੇ ਜੋਸ਼ ਦੇ ਨਾਲ ਤੇ ਬੜੇ ਹੀ ਪਿਆਰ ਤੇ ਸਤਿਕਾਰ ਦੇ ਨਾਲ ਕੀਤਾ। ਡੀਸੀ ਗੁਰਦਾਸਪੁਰ, ਏਡੀਸੀ ਗੁਰਦਾਸਪੁਰ, ਐਸਡੀਐਮ ਬਟਾਲਾ ਤੇ ਉਹਨਾਂ ਤੋਂ ਇਲਾਵਾ ਭਾਈ ਦਵਿੰਦਰ ਸਿੰਘ ਹੋਣਾਂ ਨੇ ਵੀ ਉਹਨਾਂ ਨੂੰ ਸਰੋਪਾਓ ਪਾ ਕੇ ਉਹਨਾਂ ਦਾ ਸਵਾਗਤ ਕੀਤਾ। ਸਰਦਾਰ ਗੜ੍ਹੀ ਦਾ ਨੂਰਾਨੀ ਤੇ ਮੁਸਕਰਾਉਂਦਾ ਚਿਹਰਾ, ਹਾਸੇ ਖੇਡੀਆਂ ਕਰਦੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਕਾਨੂੰਨ ਸਿਖਾਉਂਦੇ ਵੀ ਨਜ਼ਰ ਆਏ। ਇਹ ਨੇਕ ਉਪਰਾਲਾ ਸੰਤ ਸਿਪਾਹੀ ਸੇਵਾ ਸੁਸਾਇਟੀ ਦੇ ਮੁਖੀ ਭਾਈ ਦਵਿੰਦਰ ਸਿੰਘ ਵੱਲੋਂ ਇਹ ਵੇਖ ਕੇ ਕੀਤਾ ਗਿਆ ਕਿ ਐਸਸੀ ਐਸਟੀ ਸਮਾਜ ਦੇ ਲੋਕ ਇਨਸਾਫ ਲਈ ਦਰ ਦਰ ਭਟਕਦੇ ਨੇ। ਕੁਝ ਸਿਆਸੀ ਪਹੁੰਚ ਵਾਲੇ ਤੇ ਕਈ ਜਾਤ ਦੇ ਹੰਕਾਰੀ ਇਹਨਾਂ ਦੀ ਪੇਸ਼ ਨਹੀਂ ਜਾਣ ਦਿੰਦੇ। ਜੇਬ 'ਚ ਇੰਨੇ ਪੈਸੇ ਨਹੀਂ ਹੁੰਦੇ ਕਿ ਚੰਡੀਗੜ੍ਹ ਜਾ ਕੇ ਸਰਦਾਰ ਜਸਵੀਰ ਸਿੰਘ ਗੜ੍ਹੀ ਅੱਗੇ ਆਪਣਾ ਦੁੱਖੜਾ ਦੱਸ ਸਕਣ। ਭਾਈ ਦਵਿੰਦਰ ਸਿੰਘ ਵੱਲੋਂ ਗੜ੍ਹੀ ਸਾਹਿਬ ਅੱਗੇ ਨਿਮਰਤਾ ਸਹਿਤ ਬੇਨਤੀ ਕੀਤੀ ਗਈ ਕਿ ਗੜ੍ਹੀ ਸਾਹਿਬ, ਗੁਰਦਾਸਪੁਰ ਜ਼ਿਲ੍ਹੇ ਦੇ ਪੀੜਤ ਲੋਕਾਂ ਲਈ ਬਟਾਲਾ ਦੇ ਸ਼ਿਵ ਆਡੀਟੋਰੀਅਮ 'ਚ ਕਿਉਂ ਨਾ ਇੱਕ ਲੋਕ ਅਦਾਲਤ ਲਗਾਈ ਜਾਵੇ। ਤਾਂ ਗੜ੍ਹੀ ਸਾਹਿਬ ਨੇ ਉਹਨਾਂ ਦੀ ਇਸ ਫਰਿਆਦ ਨੂੰ ਮੰਨਦੇ ਹੋਏ, ਇਸ ਅਪੀਲ ਨੂੰ ਮੰਨਦੇ ਹੋਏ ਤੇ ਬਟਾਲਾ ਦੇ ਸ਼ਿਵ ਆਡੀਟੋਰੀਅਮ ਦੇ ਵਿੱਚ ਲੋਕ ਅਦਾਲਤ ਲਗਾ ਕੇ ਮੌਕੇ ਤੇ ਲੰਬੇ ਸਮੇਂ ਤੋਂ ਲਮਕ ਰਹੀਆਂ ਸ਼ਿਕਾਇਤਾਂ ਦਾ ਨਿਪਟਾਰਾ ਕੀਤਾ ਤੇ ਸਰਦਾਰ ਜਸਵੀਰ ਸਿੰਘ ਗੜ੍ਹੀ ਦੇ ਇਨਸਾਫ ਨੂੰ ਵੇਖ ਕੇ ਹਰ ਪੀੜਤ ਖੁਸ਼ੀ 'ਚ ਝੂਮਦਾ ਹੋਇਆ ਨਜ਼ਰ ਆਇਆ ਤੇ ਜ਼ੁਬਾਨ 'ਚੋਂ ਇੱਕੋ ਹੀ ਲਫ਼ਜ਼ ਨਿਕਲਿਆ ਸੀ, ਵਾਹ ਗੜ੍ਹੀ ਸਾਹਿਬ ਵਾਹ!
ਅੱਜ ਬਟਾਲੇ ਵਿਖੇ ਮਾਨਯੋਗ ਚੇਅਰਮੈਨ ਸਾਹਿਬ ਪੰਜਾਬ ਐਸਸੀ ਕਮਿਸ਼ਨ ਬਟਾਲੇ ਵਿਖੇ ਆਏ ਸੀਗੇ ਤੇ ਜਿਸ ਦੇ ਸਬੰਧ ਵਿੱਚ ਵੱਖ-ਵੱਖ ਸ਼ਿਕਾਇਤਾਂ ਜੋ ਮਾਨਯੋਗ ਕਮਿਸ਼ਨ ਪਾਸ ਪਹਿਲਾਂ ਚੱਲ ਰਹੀਆਂ ਸਨ, ਉਹਨਾਂ ਚੋਂ ਕੁਝ ਸ਼ਿਕਾਇਤਾਂ ਜੋ ਪੁਲਿਸ ਮਹਿਕਮੇ ਨਾਲ ਸੰਬੰਧਿਤ ਸਨ ਤੇ ਕੁਝ ਪ੍ਰਸ਼ਾਸਨ ਦੇ ਨਾਲ ਤੇ ਰੂਰਲ ਡਿਵੈਲਪਮੈਂਟ ਡਿਪਾਰਟਮੈਂਟ ਦੇ ਨਾਲ, ਉਹਨਾਂ ਦੀ ਮਾਨਯੋਗ ਚੇਅਰਮੈਨ ਸਾਹਿਬ ਵੱਲੋਂ ਅੱਜ ਸੁਣਵਾਈ ਕੀਤੀ ਗਈ ਹੈ। ਸਾਨੂੰ ਵੀ ਐਜ਼ ਐਡਮਿਨਿਸਟ੍ਰੇਸ਼ਨ ਵੱਲੋਂ ਵੀ ਤੇ ਪੁਲਿਸ ਵੱਲੋਂ ਵੀ ਜਿਹੜਾ ਉਹਦੇ ਤੇ ਇਮੀਡੀਏਟ ਐਕਸ਼ਨ ਲੈਣ ਲਈ ਸਾਡੇ ਉੱਤੇ ਜਿਹੜਾ ਸਾਨੂੰ ਬਾਉਂਡ ਕੀਤਾ ਗਿਆ ਤੇ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਮਾਨਯੋਗ ਕਮਿਸ਼ਨ ਨੂੰ ਕਿ ਅਸੀਂ ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੀ ਜਿਹੜੀ ਹੈ ਉਹ ਸਹੀ ਢੰਗ ਨਾਲ ਪਾਲਣਾ ਕਰਦੇ ਹੋਏ ਬਣਦਾ ਇਨਸਾਫ ਦਿਵਾਉਣ 'ਚ ਪੂਰਾ ਸਹਿਯੋਗ ਕਰਨ ਦੀ ਕੋਸ਼ਿਸ਼ ਕਰਾਂਗੇ।
ਮੈਂ ਪੁਲਿਸ ਜ਼ਿਲ੍ਹਾ ਬਟਾਲਾ ਵੱਲੋਂ ਮਾਨਯੋਗ ਗੜ੍ਹੀ ਸਾਹਿਬ ਦਾ ਕਮਿਸ਼ਨਰ ਐਸਸੀ ਐਸਟੀ ਕਮਿਸ਼ਨ, ਉਹਨਾਂ ਦਾ ਇੱਥੇ ਆਉਣ 'ਤੇ ਜੀ ਆਇਆਂ ਕਹਿੰਦਾ। ਜੋ ਵੀ ਅੱਜ ਲੋਕਾਂ ਦੀਆਂ ਗ੍ਰੀਵੈਂਸਿਸ ਸੀਗੀਆਂ, ਉਹਨਾਂ ਦਾ ਨਿਵਾਰਨ ਇਹਨਾਂ ਨੇ ਇੱਥੇ ਆ ਕੇ ਜ਼ਿਲ੍ਹਾ ਬਟਾਲਾ ਵਿੱਚ ਕੀਤਾ ਹੈ। ਕੁਝ ਨਵੀਆਂ ਕੰਪਲੇਂਟਸ ਲਈਆਂ, ਕੁਝ ਪੁਰਾਣੀਆਂ ਦਾ ਰਿਵਿਊ ਕੀਤਾ ਹੈ। ਤੋ ਜੋ ਵੀ ਮਾਨਯੋਗ ਕਮਿਸ਼ਨ ਦੀਆਂ ਹਦਾਇਤਾਂ ਹਨ, ਉਹਨਾਂ ਦੀ ਅਸੀਂ, ਜਿਵੇਂ ਏਡੀਸੀ ਸਾਹਿਬ ਨੇ ਤੁਹਾਨੂੰ ਦੱਸਿਆ ਹੈ, ਇਨ ਬਿਨ ਪਾਲਣਾ ਕਰਾਂਗੇ। ਤੋ ਜੋ ਵੀ ਗ੍ਰੀਵੈਂਸਸ ਇਸ ਕਮਿਸ਼ਨ ਵੱਲੋਂ ਸਾਨੂੰ ਡਾਇਰੈਕਸ਼ਨਸ ਹੁੰਦੀਆਂ, ਉਹਨਾਂ ਨੂੰ ਅਸੀਂ ਕੰਪਲਾਇੰਸ ਕਰਕੇ ਜੋ ਜੋ ਡੇਟ ਸਾਨੂੰ ਦਿੱਤੀਆਂ ਗਈਆਂ, ਉਹਦੇ ਮੁਤਾਬਕ ਅਸੀਂ ਮਾਨਯੋਗ ਕਮਿਸ਼ਨ ਨੂੰ ਅਪਡੇਟਸ ਦਿੱਤੇ।
ਪੰਜਾਬ ਦੇ ਲੋਕਾਂ ਦੇ ਦਰਦਾਂ ਦੇ ਕਵੀ ਸ਼ਿਵ ਕੁਮਾਰ ਬਟਾਲਵੀ ਜੀ ਦੀ ਯਾਦ ਵਿੱਚ ਬਣਿਆ ਬਟਾਲਾ ਸ਼ਹਿਰ ਦਾ ਇਹ ਯਾਦਗਾਰੀ ਆਡੀਟੋਰੀਅਮ, ਜਿਹਦੇ ਵਿੱਚ ਅੱਜ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਵੱਲੋਂ ਇੱਕ ਤਰੀਕੇ ਨਾਲ ਲੋਕਾਂ ਦੀ ਸੁਣਵਾਈ, ਜਿਹੜੇ ਕਮਿਸ਼ਨ ਕੋਲ ਵੱਖ-ਵੱਖ ਤਰ੍ਹਾਂ ਦੀਆਂ ਸ਼ਿਕਾਇਤਾਂ ਆਈਆਂ ਹੋਈਆਂ ਸੀ, ਉਹਨਾਂ ਦੇ ਵਿੱਚੋਂ ਕੁਝ ਫਾਈਲਾਂ ਲਿਆ ਕੇ ਅਸੀਂ ਲੋਕਾਂ ਦੇ ਵਿੱਚ ਸਾਹਮਣੇ ਰੂਬਰੂ ਹੋ ਕੇ ਸੰਬੰਧਿਤ ਵਿਭਾਗਾਂ ਨੂੰ ਵੀ ਉਹਦੇ ਨਾਲ ਬੁਲਾਇਆ, ਤਾਂ ਜੋ ਲੋਕਾਂ ਨੂੰ ਜਸਟਿਸ, ਇਨਸਾਫ, ਆਮ ਪਬਲਿਕ ਨੂੰ, ਜਿਹੜੇ ਸ਼ਹਿਰੀ ਆ ਪੰਜਾਬ ਦੇ, ਉਹ ਆਪਣਾ ਉਹਨਾਂ ਦੀਆਂ ਸ਼ਿਕਾਇਤਾਂ ਨੂੰ ਖਤਮ ਕੀਤਾ ਜਾ ਸਕੇ। ਅੱਜ ਲਾਈਵ ਸੁਣਵਾਈ ਜਿਹੜੀ ਹੈਗੀ ਆ ਉਹ ਕੀਤੀ ਗਈ ਆ। ਔਰ ਪੂਰੇ ਪੰਜਾਬ ਦੇ ਵਿੱਚ ਕਿਉਂਕਿ ਅਠੱਤੀ ਪਰਸੈਂਟ ਤੋਂ ਜ਼ਿਆਦਾ ਸ਼ਡਿਊਲ ਕਾਸਟ ਪਾਪੂਲੇਸ਼ਨ ਹੈ, ਤਾਂ ਲਗਭਗ ਸਵਾ ਕਰੋੜ ਤੋਂ ਉੱਪਰ ਆਬਾਦੀ ਸ਼ਡਿਊਲ ਕਾਸਟ ਭਾਈਚਾਰੇ ਦੀ ਆ। ਜੇ ਸਵਾ ਕਰੋੜ ਆਬਾਦੀ ਆ ਤਾਂ ਉਹਦਾ ਤਕਰੀਬਨ ਸੱਤਰ ਅੱਸੀ ਲੱਖ ਵੋਟਰ ਵੀ ਆ ਪੰਜਾਬ 'ਚ। ਮਤਲਬ ਇੱਕ ਬਹੁਤ ਵੱਡਾ ਸੈਕਸ਼ਨ ਵਾ ਜਿਹਦੀਆਂ ਜਿਨ੍ਹਾਂ ਦੇ ਲਈ ਕੰਸਟੀਟਿਊਸ਼ਨ ਦੇ ਵਿੱਚ ਬਹੁਤ ਸਾਰੇ ਸੇਫਗਾਰਡ ਨੇ, ਕੰਸਟੀਟਿਊਸ਼ਨਲ ਰਾਈਟ ਨੇ। ਉਹਨਾਂ ਸੇਫਗਾਰਡ ਦੇ ਵਿੱਚ ਜਿਹੜਾ ਸਭ ਤੋਂ ਵੱਡਾ ਜਿਹੜਾ ਹੈਗਾ ਉਹ ਆਰਟੀਕਲ ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਇਹ ਜਿਹੜੇ ਆਰਟੀਕਲ ਨੇ ਕੰਸਟੀਟਿਊਸ਼ਨ ਦੇ ਫੰਡਾਮੈਂਟਲ ਰਾਈਟ ਵਿੱਚ ਆਉਂਦੇ ਨੇ, ਉਹ ਹਰ ਜਾਤੀ ਹਰ ਧਰਮ ਦੇ ਲੋਕਾਂ ਨੂੰ ਮਿਲੇ ਹੋਏ ਨੇ। ਇਹਨਾਂ ਮਿਲੇ ਹੋਏ ਕਾਨੂੰਨਾਂ ਨੂੰ ਸਾਰੇ ਵਰਗਾਂ ਤੱਕ ਸਹੀ ਰੂਪ ਨਾਲ ਦੇਸ਼ ਦੀ ਸਰਕਾਰ, ਸੂਬੇ ਦੀ ਸਰਕਾਰ ਪਜਾ ਸਕੇ, ਸੰਵਿਧਾਨ ਨੂੰ ਲਾਗੂ ਕਰ ਸਕੇ, ਉਹਦੇ ਲਈ ਵੱਖ-ਵੱਖ ਏਜੰਸੀਆਂ ਨੇ ਕਿ ਪੰਜਾਬ ਦੇ ਵੱਖ-ਵੱਖ ਕੋਨਿਆਂ ਤੋਂ ਜਿਹੜੇ ਲੋੜਵੰਦ ਲੋਕ ਨੇ, ਉਹ ਚੰਡੀਗੜ੍ਹ ਪੁੱਜਣਾ ਉਹਨਾਂ ਦਾ ਬਹੁਤ ਔਖਾ ਹੁੰਦਾ ਆ। ਉਸ ਲੜੀ ਦੇ ਵਿੱਚ ਅੱਜ ਜਦੋਂ ਅਸੀਂ ਚੰਡੀਗੜ੍ਹ ਦਾ ਕਿਲ੍ਹਾ ਮਜ਼ਬੂਤ ਕੀਤਾ ਆ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਦਾ, ਤਾਂ ਹੁਣ ਸਾਨੂੰ ਇੱਦਾਂ ਲੱਗਦਾ ਆ ਕਿ ਪਿੰਡਾਂ ਦੇ ਵਿੱਚ ਜ਼ਿਲ੍ਹਿਆਂ ਤੱਕ ਉਤਰ ਕੇ ਇਸ ਕਿਲ੍ਹੇਬੰਦੀ ਨੂੰ ਹੋਰ ਮਜ਼ਬੂਤ ਕੀਤਾ ਜਾਣਾ ਚਾਹੀਦਾ, ਤਾਂ ਜੋ ਲੋੜਵੰਦ ਲੋਕਾਂ ਨੂੰ, ਵਿਸ਼ੇਸ਼ ਤੌਰ ਤੇ ਜਿਹੜੇ ਕੰਸਟੀਟਿਊਸ਼ਨਲ ਰਾਈਟ ਦੇ ਅਧਿਕਾਰੀ ਨੇ, ਉਹਨਾਂ ਨੂੰ ਹੱਕ ਅਧਿਕਾਰ ਮਿਲ ਸਕਣ। ਉਸੇ ਲੜੀ ਦੇ ਤਹਿਤ ਇਹ ਕੁਛ ਮੈਂ ਪਾਇਲਟ ਪ੍ਰੋਜੈਕਟ ਜਿਹੜੇ ਆ ਆਹ ਦੋ ਤਿੰਨ ਮਹੀਨੇ ਜਿਹੜੇ ਆ ਉਹ ਉੱਤੇ ਲੱਗਣਗੇ, ਜਿਹਦੇ ਵਿੱਚ ਅੱਜ ਦਾ ਜਿਹੜਾ ਇਹ ਲਾਈਵ ਆਪਾਂ ਸੁਣਵਾਈਆਂ ਕੀਤੀਆਂ ਵੱਖ-ਵੱਖ ਡਿਪਾਰਟਮੈਂਟਾਂ ਨੂੰ ਸੱਦ ਕੇ, ਇੱਕ ਪਾਇਲਟ ਪ੍ਰੋਜੈਕਟ ਦੀ ਤਰ੍ਹਾਂ ਸੀਗਾ। ਇੱਕ ਫੁੱਲ ਪਲਾਨਡ ਅਸੀਂ ਇਹ ਸਮਾਂ ਜਿਹੜਾ ਆ ਇਹ ਸ਼ੁਰੂ ਹੋ ਜਾਏਗਾ ਅਪ੍ਰੈਲ ਮਈ ਦੇ ਵਿੱਚ। ਇਸੇ ਲੜੀ ਦੇ ਵਿੱਚ ਅਸੀਂ ਦੇਖਿਆ ਕਿ ਜਿਹੜੇ ਪੰਜਾਬ ਪੁਲਿਸ ਵਿਭਾਗ ਦੇ ਡੀਐਸਪੀਜ਼ ਨੇ, ਜਿਹੜੇ ਐਕਟ ਨੂੰ ਲਾਗੂ ਕਰਨ ਦੀ ਇਨੀਸ਼ੀਅਲ ਏਜੰਸੀ ਆ, ਆਥੋਰਾਈਜ਼ ਪਰਸਨ ਨੇ, ਗਜ਼ਟਿਡ ਆਫੀਸਰ, ਤੇ ਉਹ ਉੱਥੇ ਬਹੁਤ ਉਸ ਲੈਵਲ ਤੇ ਕਮੀਆਂ ਸੀਗੀਆਂ। ਉਹ ਅਸੀਂ ਪੁਲਿਸ ਵਿਭਾਗ ਦੇ ਹੈੱਡ ਮਾਨਯੋਗ ਡੀਜੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਦੇ ਧਿਆਨ 'ਚ ਲਿਆਂਦਾ ਸੀ। ਉਸ ਲੜੀ ਦੇ ਵਿੱਚ ਮੈਂ ਅੱਜ ਤੋਂ ਤਿੰਨ ਦਿਨ ਪਹਿਲਾਂ ਜਿਹੜੀ ਮਹਾਰਾਜਾ ਰਣਜੀਤ ਸਿੰਘ ਪੁਲਿਸ ਟ੍ਰੇਨਿੰਗ ਅਕੈਡਮੀ ਫਿਲੌਰ ਹੈ, ਉੱਥੇ ਅਸੀਂ ਡੀਐਸਪੀ ਨੂੰ ਟ੍ਰੇਨਿੰਗ ਦੇਣ ਦਾ ਐਕਟ ਦੇ ਉੱਤੇ ਪੈਂਤੀ ਡੀਐਸਪੀ ਵੱਖ-ਵੱਖ ਕੋਨਿਆਂ ਤੋਂ ਆਏ, ਜਿਨ੍ਹਾਂ ਨੂੰ ਚਾਰ ਪੰਜ ਘੰਟੇ ਅਸੀਂ ਲਗਾਤਾਰ ਇਸ ਕੰਮ ਕਾਜ ਬਾਰੇ ਟ੍ਰੇਨ ਕੀਤਾ। ਔਰ ਇਸੇ ਲੜੀ ਦੇ ਵਿੱਚ ਅਸੀਂ ਇੱਕ ਵੈਲਫੇਅਰ ਨੂੰ ਇੱਕ ਪਾਇਲਟ ਪ੍ਰੋਜੈਕਟ ਦੇਣ ਜਾ ਰਹੇ ਹਾਂ। ਉਹਦੇ 'ਚ ਜਿਹੜੀਆਂ ਰੋਸਟਰ ਰਜਿਸਟਰ ਚੈਕਿੰਗ ਕਮੇਟੀਆਂ ਨੇ, ਜਿਹੜੀਆਂ ਰਿਜ਼ਰਵੇਸ਼ਨ ਨੂੰ ਚੈੱਕ ਕਰਦੀਆਂ ਨੇ, ਰਿਜ਼ਰਵੇਸ਼ਨ ਐਂਡ ਪ੍ਰਮੋਸ਼ਨ ਚੈੱਕ ਕਰਦੀਆਂ ਨੇ, ਉਹਨਾਂ ਦੀ ਅਸੀਂ ਇੱਕ ਟ੍ਰੇਨਿੰਗ ਜਿਹੜੀ ਆ ਮੇਬੀ ਅਪ੍ਰੈਲ ਦੇ ਫਸਟ ਵੀਕ ਅਸੀਂ ਜਿਹੜੀ ਉਹ ਪਾਇਲਟ ਪ੍ਰੋਜੈਕਟ ਦੀ ਤਰ੍ਹਾਂ ਮੈਕਸੀਪਾ ਜਿਹੜਾ ਮਹਾ ਭਵਨ ਹੈਗਾ ਆ ਟ੍ਰੇਨਿੰਗ ਉਹ ਗੌਰਮੈਂਟ ਪੰਜਾਬ ਸਰਕਾਰ ਦਾ, ਉੱਥੇ ਅਸੀਂ ਉਹਨੂੰ ਸ਼ੁਰੂ ਕਰਨ ਜਾ ਰਹੇ ਹਾਂ। ਉਸੇ ਲੜੀ ਦੇ ਵਿੱਚ ਅੱਜ ਅਸੀਂ ਨਾਲ ਦੀ ਨਾਲ ਇੱਕ ਪਾਇਲਟ ਪ੍ਰੋਜੈਕਟ ਦੀ ਤਰ੍ਹਾਂ ਲੋਕਾਂ 'ਚ ਵੀ ਖੜ੍ਹੇ ਹੋਏ ਹਾਂ ਔਰ ਅਸੀਂ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਜਿਹੜੇ ਅਗਲੇ ਛੇ ਮਹੀਨੇ ਆ, ਉਹ ਅਸੀਂ ਪੰਜਾਬ ਦੇ ਹਰ ਜ਼ਿਲ੍ਹਿਆਂ ਦੇ ਵਿੱਚ ਔਰ ਸਾਡਾ ਟਾਰਗੇਟ ਤਹਿਸੀਲਾਂ ਤੱਕ ਵੀ ਪੁੱਜ ਕੇ, ਦੋ ਦੋ ਤਿੰਨ ਤਿੰਨ ਤਹਿਸੀਲਾਂ ਤੱਕ ਪੁੱਜ ਕੇ ਵੀ, ਜਿੱਦਾਂ ਹੁਣ ਗੁਰਦਾਸਪੁਰ ਜ਼ਿਲ੍ਹਾ ਆ, ਕਿੱਥੇ ਹਰਗੋਬਿੰਦਪੁਰ ਸਾਹਿਬ, ਕਿੱਥੇ ਕਿੱਥੇ ਜ਼ਿਲ੍ਹਾ ਗੁਰਦਾਸਪੁਰ ਦਾ ਹੈੱਡਕੁਆਟਰ। ਤਾਂ ਡੀਸੀ ਸਾਹਿਬ ਵੀ ਸਵੇਰੇ ਮਾਨਯੋਗ ਡੀਸੀ ਸਾਹਿਬ ਸ਼੍ਰੀ ਉੱਪਲ ਜੀ ਬਕਾਇਦਾ ਆਏ ਸੀਗੇ, ਕਿਉਂਕਿ ਬਹੁਤ ਵੱਡਾ ਜ਼ਿਲ੍ਹਾ ਆ, ਬਹੁਤ ਕੰਮ ਆਉਂਦੇ ਨੇ। ਮੈਂ ਖੁਦ ਹੀ ਉਹਨਾਂ ਨੂੰ ਕਿਹਾ ਕਿ ਤੁਸੀਂ ਦੇਖ ਲਓ, ਏਡੀਸੀ ਸਾਹਿਬ ਬੈਠੇ ਨੇ ਸਤਿਕਾਰਯੋਗ ਦੋਨੋਂ, ਏਡੀਸੀ ਡਿਵੈਲਪਮੈਂਟ ਵੀ, ਏਡੀਸੀ ਜਨਰਲ ਵੀ, ਮਾਨਯੋਗ ਗੁਰਸਿਮਰਨ ਸਿੰਘ ਜੀ ਵੀ ਔਰ ਮਾਨਯੋਗ ਗਿੱਲ ਸਾਹਿਬ ਵੀ। ਅੱਜ ਦੀ ਜਿਹੜੀ ਲੜੀ ਆ, ਇਹ ਇੱਕ ਵਿਸ਼ੇਸ਼ ਉਪਰਾਲਾ ਆ ਲੋਕਾਂ ਨੂੰ ਉਹਨਾਂ ਦੇ ਘਰ ਤੱਕ ਜਾ ਕੇ ਉਹਨਾਂ ਨੂੰ ਸਹੂਲਤਾਂ ਦੇਣੀਆਂ, ਪਬਲਿਕ ਨੂੰ ਉਹਨਾਂ ਦੇ ਜ਼ਿਲ੍ਹੇ ਤੱਕ ਪੁੱਜ ਕੇ ਉਹਨਾਂ ਨੂੰ ਜਸਟਿਸ ਔਰ ਨਿਆਂ ਦੀ ਗੱਲ ਕਰਨੀ। ਜੀ ਮੇਰੇ ਕੋਲ ਆਈ ਸੀ ਬਾਜਵਾ ਜੀ ਆ ਕੇ ਗਏ, ਉਹਨਾਂ ਦਾ ਬਕਾਇਦਾ ਜਿਹੜਾ ਹੈਗਾ ਹੈ ਸਿਗਨੇਚਰ ਵਾਲੀ ਫਾਈਲ ਮੇਰੇ ਕੋਲ ਆਈ ਆ, ਉਹਨਾਂ ਦੇ ਵਕੀਲ ਸਾਹਿਬ ਮੇਰੇ ਕੋਲ ਆਏ ਆ। ਮੇਰੇ ਤੋਂ ਬਾਅਦ ਉਹ ਕੋਰਟ ਚਲੇ ਗਏ ਆ। ਕੋਰਟ ਨੇ ਜਿਹੜਾ ਮਾਮਲਾ ਆ ਉਹ ਸਾਰਾ ਹੀ ਜਿਹੜਾ ਹੈਗਾ ਆ ਉਹ ਉਹਨਾਂ ਨੇ ਆਪਣੀ ਸੁਣਵਾਈ 'ਚ ਲੈ ਲਿਆ ਆ। Thank you ਜੀ।
ਹਾਲਾਂਕਿ ਮੇਰਾ ਜਿਹੜਾ ਕਮਿਸ਼ਨ ਹੈ ਉਹ ਅਨੁਸੂਚਿਤ ਜਾਤੀ ਵਰਗਾਂ ਨਾਲ ਸੰਬੰਧਿਤ ਕਮਿਸ਼ਨ ਹੈ, ਪਰ ਮੈਂ ਪੰਜਾਬ ਦੇ ਸਾਰੇ ਲੋਕਾਂ ਨੂੰ ਹੱਥ ਬੰਨ੍ਹ ਕੇ, ਸਿਰ ਨੀਵਾਂ ਕਰਕੇ, ਧਰਤੀ ਮਾਂ ਨੂੰ ਮੱਥਾ ਟੇਕ ਕੇ, ਬਹੁਤ ਨਿਮਾਣਾ ਜਿਹਾ ਹੋ ਕੇ ਪੰਜਾਬੀਆਂ ਨੂੰ ਇਹ ਬੇਨਤੀ ਕੀਤੀ ਸੀਗੀ ਕਿ ਮੈਂ ਬਹੁਤ ਛੋਟਾ ਜਿਹਾ ਬੰਦਾ ਆ, ਛੋਟੇ ਜਿਹੇ ਘਰ 'ਚ ਜੰਮਿਆ ਪਲਿਆ ਆ, ਅੱਤ ਦੀ ਗਰੀਬੀ ਆ, ਹਰ ਚੀਜ਼ ਅੱਤ ਦੀ ਦੇਖੀ ਆ, ਔਰ ਮੇਰਾ ਮਨ ਹੈ ਕਿ ਕੋਈ ਦੁਖੀ ਦੁਖਿਆਰਾ, ਜਿਹੜੇ ਦੁੱਖ ਅਸੀਂ ਆਪਣੇ ਜੀਵਨ 'ਚ ਆਪਣੇ ਮਾਂ ਪਿਓ ਦੀ ਅਗਵਾਈ 'ਚ ਦੇਖੇ ਝੱਲੇ ਆ, ਉਹ ਪੰਜਾਬੀ ਲੋਕ ਜਿਹੜੇ ਹੈਗੇ, ਮੇਰੇ ਪੰਜਾਬ ਦੇ ਸੋਹਣੇ ਲੋਕ ਹੈਗੇ, ਉਹ ਨਾ ਝੱਲਣ। ਅਗਰ ਤਾਂ ਉਹ ਸ਼ਡਿਊਲ ਕਾਸਟ ਵਰਗ ਦੇ ਆ ਤਾਂ ਉਹ ਪਰਚੇ ਤੇ ਆਪਣੀ ਆ ਪਰਚਾ ਜਿਹੜਾ ਏ ਫੋਰ ਸਾਈਜ਼ ਦਾ ਪਰਚਾ ਹੁੰਦਾ, ਉਸ ਪਰਚੇ ਤੇ ਟਾਈਪ ਕਰਕੇ ਐਪਲੀਕੇਸ਼ਨ ਚੰਡੀਗੜ੍ਹ ਦਫ਼ਤਰ ਪੁੱਜਣ ਪੁੱਜਦੀ ਕਰ। ਔਰ ਜਿਹੜੇ ਐਸਸੀ ਨਹੀਂ ਹੈਗੇ, ਨਾਨ ਐਸਸੀ ਆ, ਜਨਰਲ ਹੈ, ਬੀਸੀ ਆ, ਤੁਹਾਡੀ ਕੋਈ ਬਾਂਹ ਨਹੀਂ ਫੜਦਾ। ਮੈਨੂੰ ਇੱਦਾਂ ਲੱਗਦਾ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਡਿਊਟੀ ਲਾਈ ਆ ਕਿ ਗਰੀਬ ਸਿੱਖ ਜਿਹੜਾ ਹੈਗਾ, ਮਜਲੂਮ ਜਿਹੜਾ ਹੈਗਾ, ਨਿਮਾਣਾ ਜਿਹੜਾ ਹੈਗਾ, ਜਿਹਦੀ ਕੋਈ ਬਾਂਹ ਨਹੀਂ ਫੜਦਾ, ਉਹਦੀ ਬਾਂਹ ਗੜ੍ਹੀ ਫੜੇ। ਮੇਰੇ ਮਨ 'ਚੋਂ ਇਹ ਆਵਾਜ਼ ਆਉਂਦੀ ਰਹਿੰਦੀ ਆ ਔਰ ਇਸ ਕਰਕੇ ਮੈਂ ਅਪੀਲ ਕੀਤੀ ਕਿ ਉਹ ਪਰਚੀ ਲੈ ਕੇ ਆਉਣ, ਜਿਹੜੇ ਨਾਨ ਐਸਸੀ ਉਹ ਆਪਣੇ ਕੰਮ ਦੀ ਪਰਚੀ ਲੈ ਕੇ ਆਉਣ। ਸਾਰੀਆਂ ਬਰਾਦਰੀਆਂ, ਸਾਰੀਆਂ ਜਾਤਾਂ ਸਾਡੀਆਂ ਨੇ, ਸਾਰੇ ਲੋਕ ਸਾਡੇ ਨੇ, ਹਰ ਪੰਜਾਬੀ ਸਾਡਾ ਆ। ਹੁਣ ਫੋਰ ਐਗਜ਼ਾਮਪਲ ਪਰਸੋਂ ਮੇਰੇ ਕੋਲ ਇੱਕ ਬੀਬੀ ਆਈ ਰੋਂਦੀ ਧਾਹਾਂ ਮਾਰਦੀ, ਪਰਚਾ ਮੂਹਰੇ ਰੱਖਿਆ ਤੇ ਮੈਂ ਭੇਜ ਦਿੰਦਾ ਉਹਨਾਂ ਵੀ ਜਾਓ ਉੱਧਰ ਜਾ ਕੇ ਨੰਬਰ ਲਵਾਓ ਜੀ। ਉਹ ਜਦੋਂ ਨੰਬਰ ਲਵਾ ਕੇ ਇਹ ਇਹ ਹੀ ਨੰਬਰ ਲਾਉਂਦੇ ਮੇਰੇ ਕੋਲ ਆਏ ਕਲਰਕ ਸਾਹਿਬਾਨ, ਮੈਨੂੰ ਕਹਿੰਦੇ ਗੜ੍ਹੀ ਸਾਹਿਬ ਇਹ ਜਨਰਲ ਵਰਗ ਹੈ। ਮੈਂ ਕਿਹਾ ਅੱਛਾ ਜੀ। ਮੈਂ ਐਪਲੀਕੇਸ਼ਨ ਪੜ੍ਹੀ, ਬੀਬੀ ਬਹੁਤ ਰੋਂਦੀ ਸੀ ਤੇ ਜਦੋਂ ਮੈਂ ਦੇਖਿਆ ਲੁਧਿਆਣੇ ਦਾ ਕੇਸ, ਕਿਆ ਮਾਮਲਾ, ਦੋ ਸਾਲ ਪਹਿਲਾਂ ਕੁੜੀ ਵਿਆਹੀ, ਇੱਕ ਸਾਲ ਪਹਿਲਾਂ ਕੁੜੀ ਮਰ ਗਈ, ਕੋਈ ਐਫ ਆਈ ਆਰ ਨਹੀਂ, ਕੋਈ ਪਰਚਾ ਦਰਜ ਨਹੀਂ, ਕੋਈ ਗ੍ਰਿਫਤਾਰੀ ਨਹੀਂ, ਕਿੱਥੋਂ ਆਈ? ਲੁਧਿਆਣਾ ਸ਼ਹਿਰ। ਮੈਂ ਉਦਾਹਰਣ ਦੱਸ ਰਿਹਾ ਹਾਂ ਕਿ ਕਮਿਸ਼ਨ ਦਾ ਕੰਮਕਾਜ ਕੀ ਆ ਔਰ ਮੇਰੀ ਡਿਊਟੀ ਤਾਂ ਐਸਸੀ ਵਰਗ ਨੂੰ ਦੇਖਣ ਦੀ ਆ, ਉੱਥੇ ਮੈਂ ਚੌਵੀ ਘੰਟੇ, ਪਰ ਮੈਂ ਬੀਬੀ ਵਾਲੀ ਫੜੀ, ਮੈਂ ਦੇਖਿਆ ਵੀ ਕੌਣ ਇਹਨੂੰ ਕੰਮ ਕੌਣ ਕਰ ਸਕਦਾ, ਮੈਂ ਨਹੀਂ ਕਰ ਸਕਦਾ ਪਰ ਕੌਣ ਕਰ ਸਕਦਾ। ਮੈਂ to chairman person human right ਨੂੰ ਮੈਂ ਲੈਟਰ ਲਿਖਿਆ, ਸਟੈਂਪ ਲਾਈ ਤੇ ਮੈਂ ਸਹਿ ਸੁਭਾਏ ਪੁੱਛ ਲਿਆ, ਮੈਂ ਕਿਹਾ ਬੀਬੀ ਜੀ ਕਿਹੜੀ ਬਰਾਦਰੀ ਤੁਹਾਡੀ? ਕਹਿੰਦੇ ਮੇਰੇ ਦਿਮਾਗ 'ਚ ਆਇਆ ਵੀ ਸਾਡੇ ਸੀਪੀ ਸਾਹਿਬ ਵੀ ਉੱਥੇ ਬ੍ਰਾਹਮਣ ਹੀ ਆ, ਸ਼ੁਗਲ ਮੇਲੇ ਵਾਲੀ ਗੱਲ ਹੈ, ਦੁੱਖ ਦੂਰ ਕਰਨ ਵਾਲੀ ਗੱਲ ਹੈ ਕਿਸੇ ਦੀ। ਮੈਂ ਸੀਪੀ ਸਾਹਿਬ ਨੂੰ ਇੱਦਾਂ ਹੀ ਫੋਨ ਮੇਰੇ ਇੱਦਾਂ ਪਿਆ ਹੁੰਦਾ ਸਟੈਂਡ ਦੇ ਉੱਤੇ, ਮੈਂ ਇੱਦਾਂ ਹੀ ਫੋਨ ਲਾ ਲਿਆ ਤੇ ਮੈਂ ਫੋਨ ਲਾ ਕੇ ਸੀਪੀ ਸਰ ਨੂੰ ਨਿਮਰਤਾ ਸਹਿਤ ਬੇਨਤੀ ਕੀਤੀ, ਮੈਂ ਕਿਹਾ ਸਰ ਵੀ ਮੈਂ ਇੱਦਾਂ ਇੱਦਾਂ ਕੇਸ ਭੇਜ ਰਿਹਾ ਤੇ ਬੀਬੀ ਰੋਂਦੀ ਆ ਦੋ ਸਾਲ। ਕਹਿੰਦਾ ਹੁਣ ਮੈਨੂੰ ਨਾਂ ਇਹਨਾਂ ਦਾ ਹੁਣੇ ਭੇਜ ਦੇ ਫੋਨ ਤੇ, ਇਹ ਕੱਲ੍ਹ ਆਵੇ, ਇਹਦਾ ਨੰਬਰ ਭੇਜ ਦਿਓ, ਤੁਰੰਤ ਕਾਰਵਾਈ ਕਰਾਂਗੇ। ਮਤਲਬ ਕਹਿਣ ਦਾ ਭਾਵ ਜਿੱਦਾਂ ਹੁਣ ਆਹ ਆਹ ਕੇਸ ਆਇਆ ਤੁਹਾਡੇ ਕੋਲ ਜਿਹੜਾ ਆ ਸਸਪੈਂਸ਼ਨ ਦੇ ਕਰਾਏ, ਮੈਂ ਬਕਾਇਦਾ ਇਹਨਾਂ ਨੂੰ ਸਮਝਾਇਆ ਕਿ ਮੈਂ ਤੁਹਾਡਾ ਆਪਸ ਦੇ ਵਿੱਚ ਕੋਈ ਨਾ ਕੋਈ ਰਸਤਾ ਕੱਢ ਦੂੰਗਾ, ਤੁਸੀਂ ਤਸੱਲੀ ਰੱਖਿਓ, ਕਾਹਲੀ ਨਾ ਕਰਿਓ, ਮੈਂ ਤੁਹਾਡਾ ਦੋ ਚਾਰ ਸੁਣਵਾਈਆਂ 'ਚ ਰਸਤਾ ਕੱਢਦਾ। ਪਰ ਉਹ ਸਰਪੰਚ ਇੰਨਾ ਕਾਹਲਾ ਸੀਗਾ, ਉਹਦੇ ਅੰਦਰ ਜਰਾਸੀਮ ਹੀ ਇੰਨਾ, ਮਤਲਬ ਧੌਣ 'ਚ ਸਰੀਆ ਹੀ ਇੰਨਾ ਆ ਕਿ ਵੀ ਦੂਆ ਬੰਦਾ ਬੰਦੇ ਨੂੰ ਬੰਦਾ ਹੀ ਨਹੀਂ ਸਮਝਣਾ। ਕਿਸੇ ਤੇ ਭਰੋਸਾ ਕਰਨਾ ਚਾਹੀਦਾ ਆ। ਮੈਂ ਕਦੇ ਕਿਸੇ ਦੇ ਖਿਲਾਫ ਕਾਰਵਾਈ ਕਰਨ ਦਾ ਅਮਲਦਾਰ ਨਹੀਂ ਆ।